ਕਿ ਪੰਜਾਬ ਸਿਹਤ ਵਿਭਾਗ ਨੇ ਅੱਠ ਮੈਡੀਸਿਨਸ ਤੇ ਰੋਕ ਲਗਾ ਦਿੱਤੀ ਹੈ। ਦਵਾਈਆਂ ਤੇ ਰਿਐਕਸ਼ਨ ਤੋਂ ਬਾਅਦ ਇਹਨਾਂ ਅੱਠ ਮੈਡੀਸਿਨਸ ਤੇ ਬੈਨ ਕੀਤਾ ਗਿਆ ਹੈ। ਦੱਸ ਕੇ ਪੰਜਾਬ ਸਰਕਾਰ ਦੇ ਵੱਲੋਂ ਬੈਨ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਤੇ ਪੰਜਾਬ ਦੇ ਸਰਕਾਰੀ ਹਸਪੀਟਲਸ ਨੂੰ ਨਿਰਦੇਸ਼ ਇਸ ਬਾਬਤ ਜਾਰੀ ਕਰ ਦਿੱਤੇ ਗਏ ਨੇ। ਜੋ ਦਵਾਈਆਂ ਬੈਨ ਕੀਤੀਆਂ ਗਈਆਂ ਨੇ, ਉਹ ਵੀ ਤੁਹਾਨੂੰ ਇੱਕ ਇੱਕ ਕਰਕੇ ਅਸੀਂ ਦੱਸਾਂਗੇ। ਤੇ ਪੰਜਾਬ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਅੱਠ ਦਵਾਈਆਂ ਤੇ ਰੋਕ ਲਗਾਈ ਗਈ ਹੈ। ਦਵਾਈਆਂ ਦੇ ਰਿਐਕਸ਼ਨ ਤੋਂ ਬਾਅਦ ਅੱਠ ਦਵਾਈਆਂ ਬੈਨ ਹੋਈਆਂ ਨੇ। ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਹੜੀਆਂ ਇਹ ਦਵਾਈਆਂ ਨੇ, ਕੀ ਕੁਝ ਰਿਐਕਸ਼ਨ ਇਹਨਾਂ ਦਵਾਈਆਂ ਕਰਕੇ ਹੋਇਆ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਬੈਨ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਦੇ ਸਰਕਾਰੀ ਹਸਪੀਟਲਸ ਨੂੰ ਇਸ ਬਾਬਤ ਜੋ ਨੇ ਉਹ ਨਿਰਦੇਸ਼ ਦੇ ਦਿੱਤੇ ਗਏ ਨੇ। ਤੇ ਮੈਂ ਦਵਾਈਆਂ ਦਾ ਜ਼ਿਕਰ ਕਰਾਂਗੀ। ਡੈਕਸਟ੍ਰੋਸ ਇੰਜੈਕਸ਼ਨ ਹੈ, ਨਾਰਮਲ ਸੈਲਾਈਨ ਹੈ, ਸਿਪਰੋਫਲੋਕਸਿਨ ਇੰਜੈਕਸ਼ਨਸ ਨੇ, D N S zero point nine percent ਹੈ, N twelve plus dextrose ਪੰਜ ਪਰਸੈਂਟ I V fluid ਹੈ, ਬੂਪੀਵੈਕਸੀਨ ਹੈ, H C L with dextrose injection। ਇਹ ਦਵਾਈਆਂ ਨੇ ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਬੈਨ ਕੀਤੀਆਂ ਗਈਆਂ ਨੇ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਅੱਠ ਦਵਾਈਆਂ ਬੈਨ ਕੀਤੀਆਂ ਗਈਆਂ ਨੇ, ਤੁਹਾਡੇ ਤੋਂ ਜਾਨਣਾ ਚਾਹਾਂਗੀ ਕੀ ਰਿਐਕਸ਼ਨਸ ਇਹਨਾਂ ਦਵਾਈਆਂ ਨੂੰ ਕੰਜ਼ਿਊਮ ਕਰਨ ਤੋਂ ਬਾਅਦ ਹੋਏ ਸੀ?
ਦੇਖੋ, ਅਸਲ ਦੇ ਵਿੱਚ ਕਈ ਤਰ੍ਹਾਂ ਦੀਆਂ ਦਿੱਕਤਾਂ ਪੇਸ਼ ਆਈਆਂ। ਹਾਲਾਂਕਿ ਮੁੱਖ ਤੌਰ ਤੇ ਡਾਕਟਰਸ ਜਿਹੜੇ ਨੇ ਉਹ ਇਹਦੇ ਬਾਰੇ ਉਹਨਾਂ ਨੇ ਇੱਕ ਰਿਪੋਰਟ ਦਿੱਤੀ ਹੈ। ਉਹ ਡਾਕਟਰਸ ਇਸ ਬਾਰੇ ਟੈਕਨੀਕਲੀ ਉਹਨਾਂ ਨੇ ਇੱਕ ਰਿਪੋਰਟ ਤਿਆਰ ਕੀਤੀ, ਉਹ ਰਿਪੋਰਟ ਹੈ ਜਿਹੜੀ ਉਹ ਭੇਜੀ ਗਈ, ਕਿਉਂਕਿ ਪਿਛਲੇ ਟਾਈਮ ਦੌਰਾਨ ਕਈ ਤਰ੍ਹਾਂ ਦੀਆਂ ਦਿੱਕਤਾਂ ਸਾਹਮਣੇ ਆਈਆਂ ਸੀ ਔਰ ਉਹਨਾਂ ਦਿੱਕਤਾਂ ਤੋਂ ਚੱਲਦੇ ਲਗਾਤਾਰ ਇੱਕ ਰਿਪੋਰਟ ਤਿਆਰ ਕੀਤੀ ਜਾ ਰਹੀ ਸੀ। ਇਹਨਾਂ ਸਾਰੀਆਂ ਕਿਹੜੀ ਕਿਹੜੀ ਦਵਾਈ ਦਾ ਬੁਰਾ ਪ੍ਰਭਾਵ ਆ, ਉਹਨਾਂ ਸਾਰਿਆਂ ਨੂੰ ਲੈ ਕੇ ਇੱਕ ਜਾਂਚ ਹੋਈ, ਇੱਕ ਰਿਪੋਰਟ ਤਿਆਰ ਕੀਤੀ ਗਈ ਔਰ ਉਹ ਰਿਪੋਰਟ ਭੇਜਣ ਤੋਂ ਬਾਅਦ ਜਿਹੜਾ ਸਿਹਤ ਵਿਭਾਗ ਆ ਉਸਨੇ ਫੈਸਲਾ ਲਿਆ ਕਿ ਜਿਹੜੀਆਂ ਇਹ ਅੱਠ ਦਵਾਈਆਂ ਨੇ ਇਹ ਨੁਕਸਾਨਦਾਇਕ ਨੇ, ਇਹਨਾਂ ਦੇ ਰਿਐਕਸ਼ਨਸ ਜਿਹੜੇ ਨੇ ਹੋ ਰਹੇ ਨੇ, ਇਹਨਾਂ ਦਵਾਈਆਂ ਦੇ ਚੱਲਦਿਆਂ ਲੋਕਾਂ ਨੂੰ, ਮਰੀਜ਼ਾਂ ਨੂੰ ਦਿੱਕਤ ਆ ਰਹੀ ਹੈ। ਇਸ ਕਰਕੇ ਫਿਲਹਾਲ ਜਿਹੜਾ ਹੈਗਾ ਇਹਨਾਂ ਅੱਠ ਦਵਾਈਆਂ ਨੂੰ ਲੈ ਕੇ ਫੈਸਲਾ ਲਿਆ ਗਿਆ ਹੈ ਕਿ ਇਹ ਅੱਠ ਦਵਾਈਆਂ ਸਰਕਾਰੀ ਹਸਪਤਾਲਾਂ ਦੇ ਵਿੱਚ ਨਹੀਂ ਵਰਤੀਆਂ ਜਾਣਗੀਆਂ। ਇਹਨਾਂ ਤੇ ਰੋਕ ਲਾ ਦਿੱਤੀ ਗਈ ਹੈ ਕਿਉਂਕਿ ਇਸ ਦੇ ਬੁਰੇ ਪ੍ਰਭਾਵ ਪੈ ਰਹੇ ਸੀ ਲੋਕਾਂ ਦੀ ਸਿਹਤ ਤੇ, ਔਰ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੀ ਕਿ ਲੋਕ ਹਸਪਤਾਲ ਦੇ ਵਿੱਚ ਆਉਂਦੇ ਤਾਂ ਹੈਗੇ ਇਲਾਜ ਕਰਵਾਉਣ, ਪਰ ਜੇ ਇਲਾਜ ਦੀ ਜਗ੍ਹਾ ਤੇ ਉਹਨਾਂ ਨੂੰ ਦਿੱਤੀ ਜਾਣ ਵਾਲੀ ਦਵਾਈ ਰਿਐਕਸ਼ਨ ਕਰਕੇ ਉਲਟਾ ਉਹਨਾਂ ਨੂੰ ਹੋਰ ਬੁਰੇ ਪ੍ਰਭਾਵ ਪਾ ਦਿੰਦੀ ਆ, ਤਾਂ ਅਜਿਹੇ ਦੇ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਬੜੀ ਲਾਜ਼ਮੀ ਹੋ ਗਈ ਸੀ।
ਹੂੰ
ਤਾਂ ਸਿਹਤ ਵਿਭਾਗ ਨੇ ਇੱਕ ਬੜਾ ਢੁਕਵਾਂ ਫੈਸਲਾ ਕੀਤਾ।
ਨਪਿੰਦਰ, ਜੇ ਇਹਨਾਂ ਦਵਾਈਆਂ ਦਾ ਸਟਾਕ ਕੈਮਿਸਟ ਸ਼ਾਪਸ 'ਚ ਪਿਆ ਹੈ, ਉਸ ਬਾਰੇ ਕੀ ਕੋਈ ਜਾਣਕਾਰੀ, ਕਿ ਉਸ ਨੂੰ ਵੀ ਵਾਪਸ ਮੰਗਵਾ ਲਿਆ ਗਿਆ ਹੈ?
ਦੇਖੋ, ਜਦੋਂ ਸਰਕਾਰ ਕਿਸੇ ਕਿਸਮ ਦਾ ਕੋਈ ਫੈਸਲਾ ਲੈਂਦੀ ਹੈ ਤਾਂ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਆਲਰੇਡੀ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ।
ਹੂੰ
ਜਿੱਥੇ ਵੀ ਕਿਤੇ ਇਸ ਤਰ੍ਹਾਂ ਦੀ ਦਵਾਈ ਹੋਏਗੀ, ਸਟਾਕ ਉਹਦਾ ਹੋਏਗਾ, ਉਹਦੇ ਬੈਚ ਨੰਬਰ ਹੁੰਦੇ ਨੇ ਕਿ ਇਸ ਮਹੀਨੇ ਦੇ ਵਿੱਚ ਹਰ ਇੱਕ ਦਵਾਈ, ਮੰਨ ਲਓ ਜਨਵਰੀ ਦੇ ਵਿੱਚ ਦਵਾਈ ਆਈ ਆ, ਉਹਦਾ ਬੈਚ ਨੰਬਰ ਅਲੱਗ ਹੁੰਦਾ, ਜਨਵਰੀ ਦੇ ਦੂਜੇ ਹਫ਼ਤੇ ਦਵਾਈ ਆਈ, ਉਹਦਾ ਬੈਚ ਨੰਬਰ ਅਲੱਗ ਹੁੰਦਾ।
ਹੂੰ ਹੂੰ
ਇਹ ਹਰ ਤਰ੍ਹਾਂ ਦੀ ਜਿਹੜੀ ਦਵਾਈ ਆ ਉਹਦਾ ਇੱਕ ਪੈਰਾਮੀਟਰ ਨੇ, ਉਹਦੇ ਇੱਕ ਨਿਯਮ ਨੇ, ਉਹਨਾਂ ਨਿਯਮਾਂ ਦੇ ਤਹਿਤ।
ਕਿੰਨੀ ਸਪਲਾਈ ਆਈ ਆ, ਉਹਦਾ ਸਟਾਕ ਕਿੰਨਾ ਹੈ।
ਹੂੰ ਹੂੰ
ਸਰਕਾਰ ਦੇ ਹਰ ਚੀਜ਼ ਧਿਆਨ ਦੇ ਵਿੱਚ ਹੁੰਦੀ ਹੈ। ਐਸਾ ਨਹੀਂ ਕਿ ਇਕੱਲੇ ਆਰਡਰ ਕਰ ਦਿੱਤੇ ਤੇ ਗੱਲ ਨਿਬੜ ਗਈ, ਨਹੀਂ।
ਹੂੰ
ਜਿੱਥੇ ਕਿਤੇ ਆਰਡਰ ਸਟਾਕ ਪਿਆ, ਉਹ ਸਾਰਾ ਵਾਪਸ ਲਿਆ ਜਾਂਦਾ ਔਰ ਉਹਨੂੰ ਮਿਲਾਨ ਕੀਤਾ ਜਾਂਦਾ ਕਿ ਕਿੰਨੇ ਪੇਸ਼ੈਂਟਸ ਨੂੰ ਇਹ ਦਵਾਈ ਆਲਰੇਡੀ ਦਿੱਤੀ ਜਾ ਚੁੱਕੀ ਹੈ, ਯਾਨੀ ਮਾਰਕੀਟ ਚੋਂ ਖਤਮ ਹੋ ਚੁੱਕੀ ਹੈ, ਗਈ ਕਿੰਨੀ ਸੀ, ਜਿੰਨੀ ਗਈ ਸੀ ਤੇ ਜਿੰਨੀ ਮਰੀਜ਼ਾਂ ਨੂੰ ਪਹਿਲਾਂ ਦਿੱਤੀ ਗਈ ਉਸ ਤੋਂ ਪਹਿਲਾਂ ਉਹ ਮਾਰਜਨ ਕੱਢ ਕੇ ਬਾਕੀ ਦੀ ਦਵਾਈ ਕੀ ਵਾਪਸ ਪਹੁੰਚ ਗਈ ਹੈ, ਇੱਥੋਂ ਤੀਕਰ ਵੀ ਦੇਖਿਆ ਜਾਂਦਾ ਹੈ।
ਹੂੰ ਹੂੰ ਹੂੰ
ਕਿਸੇ ਕਿਸਮ ਦੀ ਐਸਾ ਨਹੀਂ ਹੁੰਦਾ ਕਿ ਬੈਨ ਹੋ ਗਿਆ ਤੇ ਗੱਲ ਨਿਬੜ ਗਈ, ਨਹੀਂ।
ਹੂੰ
ਬੜਾ ਡੂੰਘਾਈ ਦੇ ਨਾਲ, ਬੜਾ ਤਹਿ ਤੱਕ ਜਾ ਕੇ ਫੈਸਲੇ ਜਿਹੜੇ ਨੇ ਉਹ ਇੰਪਲੀਮੈਂਟ ਕੀਤੇ ਜਾਂਦੇ ਨੇ, ਕਿਉਂਕਿ ਮਸਲਾ ਸਿਹਤ ਨਾਲ ਜੁੜਿਆ ਹੋਇਆ ਹੈ ਜੀ।
ਹੂੰ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਦਵਾਈਆਂ ਦੇ ਰਿਐਕਸ਼ਨ ਤੋਂ ਬਾਅਦ ਅੱਠ ਦਵਾਈਆਂ ਬੈਨ ਕੀਤੀਆਂ ਗਈਆਂ ਨੇ। ਜ਼ਿਆਦਾਤਰ ਇੰਜੈਕਸ਼ਨਸ ਹੀ ਨੇ ਜੋ ਕਿ ਇੰਟਰਾਵੀਨਸ ਦਿੱਤੇ ਜਾਂਦੇ ਨੇ। ਉਸ 'ਚ normal saline sodium chloride injection ਹੈ I P zero point nine percent, dextrose injection ਹੈ, ਸਿਪਰੋਫਲੋਕਸਿਨ ਇੰਜੈਕਸ਼ਨਸ ਨੇ, D N S zero point nine percent A V injection ਹੈ, N twelve plus dextrose five percent I V fluid ਹੈ, ਇੰਟਰਾਵੀਨਸ ਫਲੂਇਡ ਹੈ ਤੇ bupivacaine H C L with dextrose injections ਨੇ। ਇਹ ਦਵਾਈਆਂ ਨੇ ਜੋ ਕਿ ਬੈਨ ਕੀਤੀਆਂ ਗਈਆਂ ਨੇ ਤੇ ਹੁਣ ਇਹ ਜੋ ਦਵਾਈਆਂ ਨੇ ਉਹ ਸਰਕਾਰੀ ਹਸਪੀਟਲਸ ਨਹੀਂ ਮਿਲਣਗੀਆਂ। ਕਾਬਿਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਵੀ ਕੋਲਡਰਿਫ ਕਫ ਸਿਰਪ ਪੰਜਾਬ ਗਵਰਨਮੈਂਟ ਦੇ ਵੱਲੋਂ ਬੈਨ ਕੀਤਾ ਗਿਆ ਸੀ। ਵੰਡ ਅਤੇ ਵਰਤੋਂ ਤੇ ਪਾਬੰਦੀ ਲਗਾਉਣ ਤੋਂ ਕੁਝ ਦਿਨ ਬਾਅਦ ਹੀ ਇਹ ਵੱਡੀ ਕਾਰਵਾਈ ਕੀਤੀ ਗਈ ਸੀ, ਕਿਉਂਕਿ ਕਿਸ ਤਰੀਕੇ ਨਾਲ ਮੱਧ ਪ੍ਰਦੇਸ਼ 'ਚ ਅਸੀਂ ਕੇਸਸ ਦੇਖੇ ਸੀ, ਵੀਹ ਤੋਂ ਜ਼ਿਆਦਾ ਬੱਚਿਆਂ ਦੀ ਮੌਤ ਹੋ ਗਈ ਸੀ ਕਿਉਂਕਿ ਇਹਨਾਂ ਨੂੰ ਕਫ ਸਿਰਪ ਦਿੱਤਾ ਗਿਆ ਸੀ ਜਿਸ 'ਚ ਕੈਮੀਕਲ ਦੀ ਮਾਤਰਾ ਬਹੁਤ ਜ਼ਿਆਦਾ ਸੀ। ਜਦੋਂ ਬੱਚੇ ਇਲਾਜ ਲਈ ਹਸਪੀਟਲ 'ਚ ਪਹੁੰਚੇ, ਇਹਨਾਂ ਨੂੰ ਇਹ ਡੋਜ਼ ਦਿੱਤੀ ਗਈ। ਜਦੋਂ ਕਫ ਸਿਰਪ ਬੱਚਿਆਂ ਨੂੰ ਦਿੱਤਾ ਗਿਆ ਤੇ ਉਹਨਾਂ ਦੀ ਕਿਡਨੀਜ਼ ਤੇ ਕਾਫੀ ਵੱਡੇ ਪੱਧਰ ਤੇ ਅਸਰ ਪਿਆ ਤੇ ਉਹਨਾਂ ਬੱਚਿਆਂ ਦੀ, ਟੌਡਲਰਸ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਕੇਂਦਰ ਸਰਕਾਰ ਦੇ ਵੱਲੋਂ ਕੁਝ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਸੀ ਤੇ ਐਕਸ਼ਨ ਲੈਂਦੇ ਹੋਏ ਪੰਜਾਬ ਸਿਹਤ ਵਿਭਾਗ ਦੇ ਵੱਲੋਂ ਵੀ ਜੋ ਕੋਲਡਰਿਫ ਕਫ ਸਿਰਪ ਹੈ ਉਸ ਤੇ ਬੈਨ ਲਗਾ ਦਿੱਤਾ ਗਿਆ ਸੀ ਕਿ ਇਹ ਜੋ ਕਫ ਸਿਰਪ ਹੈ ਇਹ ਸ਼ਾਪਸ 'ਚ ਨਹੀਂ ਦਿੱਤਾ ਜਾਏਗਾ, ਕਿਉਂਕਿ ਕਿਤੇ ਨਾ ਕਿਤੇ ਸਿਹਤ ਜੋ ਬੱਚਿਆਂ ਦੀ ਹੈ ਉਹ ਕਾਫੀ ਜ਼ਿਆਦਾ ਇੰਪੋਰਟੈਂਟ ਹੈ ਤੇ ਉਸ ਤੇ ਇੱਕ ਵੱਡਾ ਇਫੈਕਟ ਇਹ ਦਵਾਈ ਪਾ ਸਕਦੀ ਹੈ ਤੇ ਉਸ ਕਫ ਸਿਰਪ ਨੂੰ ਬੈਨ ਕੀਤਾ ਗਿਆ ਸੀ। ਪਰ ਹੁਣ ਇਹ ਅੱਠ ਦਵਾਈਆਂ ਨੇ ਜਿਸ ਨੂੰ ਲੈ ਕੇ ਸਿਹਤ ਵਿਭਾਗ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ। ਪੰਜਾਬ ਸਰਕਾਰ ਦੇ ਵੱਲੋਂ ਬੈਨ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਜੋ ਸਟਾਕ ਪਿਆ ਸੀ ਕੈਮਿਸਟ ਸ਼ਾਪਸ ਤੇ ਅਕਸਰ ਪਿਆ ਹੁੰਦਾ ਹੈ, ਉਸ ਨੂੰ ਵੀ ਵਾਪਸ ਸਰਕਾਰ ਦੇ ਵੱਲੋਂ ਮੰਗਾ ਲਿਆ ਗਿਆ ਹੈ, ਕਿਉਂਕਿ ਕਈ ਰਿਐਕਸ਼ਨਸ ਇਸ ਮੈਡੀਸਿਨਸ ਤੇ ਦੇਖਣ ਨੂੰ ਮਿਲੇ ਨੇ, ਜਿਸ ਤੋਂ ਬਾਅਦ ਪੰਜਾਬ ਸਿਹਤ ਵਿਭਾਗ ਦੀਆਂ ਟੀਮਾਂ ਹਰਕਤ 'ਚ ਆਈਆਂ, ਐਕਸ਼ਨ ਲਿਆ ਗਿਆ ਤੇ ਉਸ ਤੋਂ ਬਾਅਦ ਹੁਣ ਇਹ ਅੱਠ ਦਵਾਈਆਂ ਜੋ ਨੇ ਉਹ ਬੈਨ ਕਰ ਦਿੱਤੀਆਂ ਗਈਆਂ ਨੇ। ਜੋ ਦਵਾਈਆਂ ਬੈਨ ਕੀਤੀਆਂ ਗਈਆਂ ਨੇ ਉਸ ਦੀ ਵੀ ਤੁਹਾਨੂੰ ਲਿਸਟ ਲਗਾਤਾਰ ਅਸੀਂ ਵਿਖਾ ਰਹੇ ਹਾਂ। Normal saline sodium chloride injection ਹੈ, ਡੈਕਸਟ੍ਰੋਸ ਇੰਜੈਕਸ਼ਨ ਹੈ, ਸਿਪਰੋਫਲੋਕਸਿਨ ਇੰਜੈਕਸ਼ਨ ਹੈ, D N S zero point nine percent injection ਹੈ, N twelve plus dextrose five percent I V fluid ਹੈ, bupivacaine H C L with dextrose injection ਹੈ। ਇਹ ਅੱਠ ਦਵਾਈਆਂ ਨੇ ਜੋ ਕਿ ਬੈਨ ਕੀਤੀਆਂ ਗਈਆਂ ਨੇ। ਇਸ ਤੋਂ ਪਹਿਲਾਂ ਵੀ ਜੋ ਕੋਲਡਰਿਫ ਕਫ ਸਿਰਪ ਸੀ ਉਹ ਪੰਜਾਬ ਸਿਹਤ ਵਿਭਾਗ ਦੇ ਵੱਲੋਂ ਬੈਨ ਕੀਤਾ ਗਿਆ ਸੀ ਤੇ ਹੁਣ ਇਹ ਜੋ ਦਵਾਈਆਂ ਨੇ ਉਹ ਕਿਸੇ ਵੀ ਸਰਕਾਰੀ ਹਸਪੀਟਲਸ 'ਚ ਨਹੀਂ ਲੈਣਗੀਆਂ ਮਿਲਣਗੀਆਂ। ਇਸ ਬਾਬਤ ਸੰਬੰਧੀ ਆਦੇਸ਼ ਜੋ ਨੇ ਪੰਜਾਬ ਸਿਹਤ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਨੇ।